ਸਤਿ ਸ਼੍ਰੀ ਅਕਾਲ, ਨਵੇਂ ਵਲੌਗ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ ਸਾਡਾ channel Punjabi travel Couple, ਤੇ ਜਿਸ ਦਾ ਤੁਹਾਨੂੰ ਇੰਤਜ਼ਾਰ ਸੀ, ਸੋ ਫਾਈਨਲੀ ਅੱਜ ਉਹ ਦਿਨ ਆਉਣ ਲੱਗਿਆ
Punjabi travel couple. Finally finally ਉਡੀਕਾਂ ਦੀਆਂ ਘੜੀਆਂ ਖਤਮ ਹੋ ਗਈਆਂ।
ਤੇ ਅਸੀਂ ਅੱਜ ਆਪਣਾ ਟੂਰ ਸ਼ੁਰੂ ਕਰਨ ਜਾ ਰਹੇ ਹਾਂ। ਤੇ ਦੁਪਹਿਰ ਦੇ ਬਈ ਇੱਕ ਵੱਜ ਗਿਆ, ਸਾਨੂੰ ਐ ਸੀ ਪਹਿਲਾਂ ਵੀ ਦਸ ਵਜੇ ਟੂਰ ਸ਼ੁਰੂ ਕਰ ਲਾਂਗੇ। ਅੱਜ ਯਾਰ ਧੁੰਦ ਬਹੁਤ ਹੈਗੀ, ਧੁੰਦ ਖਤਮ ਹੋਣ ਦਾ ਅਸੀਂ ਇੰਤਜ਼ਾਰ ਕਰ ਰਹੇ ਸੀ ਵੀ ਜਦੋਂ ਧੁੰਦ ਖਤਮ ਹੋ ਗਈ, ਕੁਛ ਠੰਡ ਜ਼ਿਆਦਾ ਹੈ, ਹਾਂ ਵੀ ਅਸੀਂ ਉਦੋਂ ਚੱਲਾਂਗੇ, ਪਰ ਦੁਪਹਿਰ ਦਾ ਇੱਕ ਵੱਜ ਗਿਆ, ਇਸ ਤੋਂ ਬਾਅਦ ਅਸੀਂ ਲੇਟ ਹੋਵਾਂਗੇ।
ਕੁਛ ਠੰਡ ਵੀ ਬਹੁਤ ਹੈ, ਚਾਹ ਵੀ ਅਸੀਂ ਦੋ ਤਿੰਨ ਵਾਰੀ ਪੀ ਲਈ ਅੱਜ।
ਅੱਜ ਦਾ ਸਫ਼ਰ ਅਸੀਂ ਅਬੋਹਰ ਤੱਕ ਦਾ ਕਰਨਾ ਹੈ, ਅਬੋਹਰ ਪਹੁੰਚਣ ਦੀ ਕੋਸ਼ਿਸ਼ ਰਹੂਗੀ। ਹੁਣ ਸਾਡਾ ਪਿੰਡ ਹੈ ਬਰਨਾਲੇ ਤੋਂ ਪੱਚੀ ਕਿਲੋਮੀਟਰ ਪਿੱਛੇ ਸਾਡਾ ਪਿੰਡ ਹੈ। ਅੱਜ ਤਕਰੀਬਨ ਤਕਰੀਬਨ ਦੋ ਸੌ ਕਿਲੋਮੀਟਰ ਦਾ ਸਾਡਾ ਸਫ਼ਰ ਰਹੂਗਾ। ਸੋ ਤੁਸੀਂ ਉਮੀਦ ਆ ਅੱਜ ਦੀ ਸਾਡੀ ਜਰਨੀ ਇੰਜੋਏ ਕਰੋ ਤੇ ਸਾਡੇ ਨਾਲ ਜੁੜੇ ਰਹੋ ਪੂਰੇ ਪੰਜਾਬ ਟੂਰ ਤੇ। ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ, ਸੋ ਪਿੰਡੋਂ ਚੱਲਦੇ ਹਾਂ ਹੁਣ ਆਪਾਂ। ਤਿਆਰੀਆਂ ਆਲਮੋਸਟ ਹੋ ਚੁੱਕੀਆਂ ਤੇ ਖੁਸ਼ੀ ਕੁਛ ਲਾਸਟ ਪੈਕਿੰਗ ਕਰ ਰਹੀ ਹੈਗੀ।
ਸੋ here we presenting ਸਾਡਾ ਜਲੂਸ।
ਸਾਡਾ ਜਲੂਸ। ਖੁਸ਼ੀ ਕੌਣ ਆਪਾਂ ਕਿੰਨਾ ਵਰਗੇ ਲੱਗਦੇ ਆ ਦੱਸੀ।
ਮੈਂ ਰਿਪਨ ਨੂੰ ਕਦੋਂ ਦੀ ਕਹੀ ਜਾਂਦੀ, ਮੈਂ ਕਿਹਾ ਬਾਜੀਗਰਾਂ ਦਾ ਲੱਗਦਾ ਰੇ- ਜਿਵੇਂ ਬਾਜੀਗਰ ਦੀ ਰੇੜੇ ਜਿਹੇ ਤੇ ਜਾਂਦੇ ਉਹਦੇ ਸੇਮ ਲਾਈਕ that.
ਤੇ ਬਾਈ ਸਾਡੇ ਆ ਬੈਗ ਬੂਗ ਆ, ਬੈਗ ਬੂਗ ਟੰਗਦੇ ਇੱਥੇ ਨਾ ਸਾਡੇ ਟਰੈਵਲ ਕਿੱਟ ਹੈਗੀ ਇਹ।
ਇਹ ਮੈਂ ਮੋਢੇ ਤੇ ਪਾਉਂਗੀ।
ਹਾਂਜੀ, ਤੁਸੀਂ ਮੋਢੇ 'ਚ ਪਾਉਂਗੇ ਤੇ ਸਾਰਾ ਸਮਾਨ ਰੈਡੀ ਹੈ, ਕਿੱਕ ਮਾਰਨ ਦੀ ਦੇਰ,
ਮੇਰੇ ਤਾਂ ਨਾ ਐਂ ਲੱਗਦਾ ਜਿਵੇਂ ਬੱਸ ਦੀ ਸੀਟ ਨਹੀਂ ਹੁੰਦੀ, ਆਪਾਂ ਤਾਂ ਆਰਾਮ ਨਾਲ ਸੋ ਸੋ ਜਾਣਾ ਹੈ।
ਢੋਲ ਲਾ ਕੇ ਬੈਠੋਗੇ ਹਨਾ।
ਹਾਂ,
ਤੇ ਜਿਹੜਾ ਆ ਸਮਾਨ ਹੈ ਇੱਥੇ ਮਤਲਬ ਵਲੌਗਿੰਗ ਹੋਇਆ ਕਰਨੀ ਹੈ ਤੇ ਮੋਟੋ ਵਲੌਗਿੰਗ ਕਹਿ ਦਿੰਦੇ ਇਹਨੂੰ। ਤੇ ਬਾਕੀ ਖੁਸ਼ੀ ਨੂੰ ਤਾਂ ਆਰਾਮਦਾਇਕ ਸਫ਼ਰ ਹੈਗਾ ਤੇ ਇਹਨੇ ਢੂਲ ਲਾ ਕੇ ਬੈਠਿਆ ਕਰਨਾ, ਪਰ ਹਮੇਸ਼ਾ ਮੈਂ ਨਹੀਂ ਬਾਈਕ ਬੁਲਟ ਮਤਲਬ ਡਰਾਈਵ ਕਰਨਾ, ਖੁਸ਼ੀ ਦੀ ਵੀ ਡਿਊਟੀ ਰਿਹਾ ਕਰੂ, ਇਹ ਵੀ ਤੁਹਾਨੂੰ ਬੁਲਟ ਚਲਾਉਂਦੀ ਮਿਲੂਗੀ ਤੇ ਮੈਂ ਤਾਂ ਚਲਾਉਣੀ ਚਲਾਉਣਾ ਗਾ।
ਪਰ ਆ ਸੀਟ ਹਾਰਡ ਹੈ।
ਸੋ ਆਪਾਂ ਚੱਲਦੇ ਹਾਂ, ਆਪਣਾ ਸਫ਼ਰ ਸ਼ੁਰੂ ਕਰੀਏ। ਲਈਏ ਰੱਬ ਦਾ ਨਾਂ ਜੀ। ਪਣੌਤੀ ਪਣੌਤੀ ਤਾਂ ਨਹੀਂ ਕੋਈ, ਪੌਣੇ ਪੌਣੇ ਚ ਤਾਂ ਨਹੀਂ ਟਾਈਮ।
ਹੋਈ ਜਾਵੇ, ਆਪਾਂ ਕਿਹੜਾ ਮਰਨੇ ਆ।
ਚੱਲੀਏ, let's go.
ਹਾਂਜੀ, ਚਲੋ ਚਲੀਏ। ਵੀਡੀਓ ਚ ਆਏ ਸੀਗੇ
ਲਓ ਜੀ, ਇਹ ਸਾਨੂੰ ਸਾਡੇ ਕੁਝ ਗੁਆਂਢੀ ਅਲਵਿਦਾ ਕਹਿ ਰਹੇ ਨੇ, ਬਾਏ ਬਾਏ। ਠੀਕ ਹੈ, ਬਾਏ ਬਾਏ।
ਕੁਝ ਗੁਆਂਢੀ ਨਹੀਂ, ਮਾਸੀ
ਤੇ ਠੀਕ ਆ, ਚੰਗਾ ਮਾਸੀ, ਫਿਰ ਮਿਲਾਂਗੇ ਆ ਕੇ। ਨਵੇਂ ਸਫ਼ਰ ਦੇ ਸ਼ੁਭ ਕਾਮਨਾਵਾਂ।
ਉਧਰ ਮਾਸੀ ਲੁਕੀ ਜਾਂਦੇ, ਉਹ ਸੰਗ ਮੰਗ
ਇੱਕ ਮਾਸੀ ਲੁਕੀ ਜਾਂਦੀ ਹੈ ਦੇਖੋ ਪੌੜੀਆਂ ਤੇ। ਤੇ ਹੁਣ ਅਸੀਂ ਜੇ ਮੰਮੀ ਦਾ ਹੁਣ ਸਾਡੀ ਹੈ ਨਹੀਂ ਬਈ, ਨਹੀਂ ਮੰਮੀ ਅਲਵਿਦਾ ਕਹਿੰਦੀ, ਮੰਮੀ ਦੀ ਜਗ੍ਹਾ ਤੇ ਆਸ਼ੀਰਵਾਦ ਦੇਣ ਆਏ ਨੇ। ਚੰਗਾ ਬਈ, ਚੰਗਾ, ਇਹਨੂੰ ਦੁੱਧ ਪਾ ਦਿਆ ਕਰੋ ਹੁਣ, ਠੀਕ ਹੈ।
ਆਈ ਨੂੰ ਵਿਚਾਰੀ ਨੂੰ ਦੁੱਧ ਪਾ ਦਿਆ ਕਰੇ।
ਤੇ ਜਿੰਨੇ ਦਿਨ ਅਸੀਂ ਨਹੀਂ ਆਉਂਦੇ, ਖੁਸ਼ੀ ਠੀਕ ਹੈ, ਦੁੱਧ ਪਾ ਦਿਆ ਕਰਨਗੇ।
ਇਹ ਵੀ ਰਿਪਨ ਕਹਿੰਦੇ ਤੂੰ ਐਵੇਂ ਇਹਨੂੰ ਪੱਟੀ ਜਾਂਦੀ ਹੈ।
Let's go. ਪਿੰਡੋਂ ਚੱਲ ਪਏ ਆ। ਸਫ਼ਰ ਅੱਜ ਥੋੜਾ ਲੰਬਾ ਰਹਿਣ ਵਾਲਾ ਹੈ ਕਿਉਂਕਿ ਬੱਦਲਵਾਈ ਹੈ, ਮੈਨੂੰ ਲੱਗਦਾ ਨਹੀਂ ਕਿ ਅੱਜ ਸੂਰਜ ਨਿਕਲੂਗਾ ਤੇ ਠੰਡ ਬਹੁਤ ਲੱਗ ਰਹੀ ਹੈ। ਧੁੱਪ ਨੇ ਤਾਂ ਅੱਜ ਪੂਰੀ ਬੇਸ਼ਰਮੀ ਧਾਰੀ ਹੋਈ ਹੈ ਨਾ ਨਿਕਲਣ ਦੀ, ਤੇ ਪਰ ਆਪਾਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚਣਾ ਅੱਜ। ਤੇ ਪੰਜਾਬ ਦਾ ਟੂਰ ਪਹਿਲਾਂ ਹੀ ਆਪਾਂ ਪੰਜ ਛੇ ਦਿਨ ਲੇਟ ਸਟਾਰਟ ਕਰ ਰਹੇ ਹਾਂ ਕਿਉਂਕਿ ਛੇ ਜਨਵਰੀ ਨੂੰ ਮਥਿਆ ਸੀਗਾ ਤੇ ਅੱਜ ਦਸ ਜਨਵਰੀ ਨੂੰ, ਮਤਲਬ ਗਿਆਰਾਂ ਜਨਵਰੀ ਨੂੰ ਨਿਕਲ ਰਹੇ ਹਾਂ। ਹੁਣ ਪੰਦਰਾਂ ਦਿਨ ਤੁਹਾਨੂੰ ਪੰਜਾਬ ਘੁਮਾਵਾਂਗੇ। ਇਹ ਧਨੌਲੇ ਵਾਲੀ ਸੜਕ ਹੈ ਜਿਹੜੀ ਆਪਣੇ ਪਿੰਡ ਤੋਂ ਧਨੌਲੇ ਨੂੰ ਰੋਡ ਜਾਂਦਾ, ਤੇ ਪੰਦਰਾਂ ਕਿਲੋਮੀਟਰ ਬਾਅਦ ਆਪਾਂ ਮੇਨ ਹਾਈਵੇ ਤੇ ਚੜ੍ਹ ਜਾਣਾ, ਜਿਹੜਾ ਚੰਡੀਗੜ੍ਹ ਬਠਿੰਡਾ ਮੇਨ ਹਾਈਵੇ ਹੈ। ਤਕਰੀਬਨ ਸਵਾ ਦੋ ਸੌ ਕਿਲੋਮੀਟਰ ਦਾ ਸਫ਼ਰ ਹੈ ਅੱਜ ਆਪਣਾ, ਤੇ ਸਵਾ ਦੋ ਸੌ ਕਿਲੋਮੀਟਰ 'ਚ ਮੈਨੂੰ ਲੱਗਦਾ ਆਪਣੀ ਪੂਰੀ ਕੁਲਫੀ ਜੰਮ ਜੂਗੀ। ਤੇ ਠੰਡ ਬਹੁਤ ਜ਼ਿਆਦਾ ਹੈ ਤੇ ਪ੍ਰਮਾਤਮਾ ਕਰੇ ਸੁੱਖ ਸ਼ਾਂਤੀ ਨਾਲ ਆਪਾਂ ਆਪਣੀ ਮੰਜ਼ਿਲ 'ਤੇ ਪਹੁੰਚ ਸਕੀਏ।
ਕੋਸ਼ਿਸ਼ ਤਾਂ ਅੱਜ ਆਪਣੀ ਮਤਲਬ ਅਬੋਹਰ ਤੱਕ ਪਹੁੰਚਣ ਦੀ ਰਹੂਗੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਪਰ ਹਨੇਰੇ ਦੇ ਹਿਸਾਬ ਤੇ ਹੈ। ਅੱਜ ਜਿਵੇਂ ਸੂਰਜ ਨਹੀਂ ਨਿਕਲਿਆ, ਜੇ ਹਨੇਰਾ ਪਹਿਲਾਂ ਹੋ ਗਿਆ ਤਾਂ ਆਪਾਂ ਰਸਤੇ ਦੇ ਵਿੱਚ ਕਿਤੇ ਪਹਿਲਾਂ ਵੀ ਰੁਕ ਸਕਦੇ ਹਾਂ। ਬਾਕੀ ਪੂਰਾ ਪੰਜਾਬ ਇਹਨਾਂ ਦਿਨਾਂ 'ਚ ਦੇਖਣ ਵਾਲਾ ਹੁੰਦਾ ਤੇ ਖਾਸ ਕਰਕੇ ਤਾਂਹੀਓ ਐਨ ਆਰ I ਵੀ ਇਸ ਰੁੱਤ 'ਚ ਪੰਜਾਬ ਆਉਂਦੇ ਨੇ। ਤੇ ਆਪਾਂ ਪੰਜਾਬ ਦਾ ਪੂਰਾ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਤੁਹਾਨੂੰ ਇਹਨਾਂ ਦਿਨਾਂ 'ਚ ਘੁਮਾ ਦੇਣਾ ਹੈਗਾ। ਪਰ ਮੈਨੂਅਲ ਹੀ ਪਾ ਦਿਓ ਫਿਰ ਕਿੰਨਾ, ਮੈਂ ਕਹਿੰਦਾ ਫੁੱਲ ਹੀ ਕਰ ਦਿਓ, ਪੰਜਾਬ ਫੇਰ ਹੀ ਘੁੰਮਿਆ ਜਾਊ ਸਾਰਾ। ਹੈਂ, ਵਾਰੀ ਵਾਰੀ ਨਹੀਂ ਘੁਮਾਉਣ ਦੀ ਲੋੜ ਪੈਣੀ। ਦੋ ਤਿੰਨ ਟੈਂਕੀਆਂ ਖਾ ਜੂਗਾ। ਕਿੰਨੀਆਂ ਕਿੰਨਾ ਖਾ ਜੂ? ਦੋ ਤਿੰਨ ਤਾਂ ਖਾ ਜੂ।
ਦੇਖੋ ਬਾਈ, ਦੇਖੋ ਲੱਗੂ ਜਿੰਨਾ ਘੁੰਮੇ ਉਹਨੇ ਖਾਊ।
ਇਹ Punjabi travel couple ਦੇ ਛੱਲੇ ਛੁੱਲੇ ਪੈ ਗਏ। ਇਹ ਆਹ ਕਰ ਲਿਓ ਬਾਈ ਸਬਸਕ੍ਰਾਈਬ ਹੁਣ Punjabi travel couple YouTube। ਇੱਕ ਹਜ਼ਾਰ ਦਾ ਤਾਂ ਪਾਓ ਚਲੋ ਘੱਟੋ ਘੱਟ, ਕਿਉਂਕਿ ਅਬੋਹਰ ਜਾਣਾ ਹੈਗਾ, ਅਬੋਹਰ ਤਾਂ ਪਹੁੰਚ ਜੂਗਾ। ਹੂੰ ਕਾਲਾ ਘੋੜਾ ਖਾਂ ਪੀਂਦਾ ਹੀ ਬਹੁਤ ਹੈ, ਚਰਦਾ ਹੈ ਤਾਂ। ਲੈ ਵੀ ਟੈਂਕੀ ਆਪਾਂ ਗਲ ਤੱਕ ਲਵਾ ਦੀ ਅੱਜ, ਤਰਦਾ ਤਰਦਾ ਕਰਤਾ ਤੇਲ, ਦੇਖ ਮੁੱਕਣ ਨਹੀਂ ਦਿੰਦਾ ਹੁਣ, ਠੀਕ ਹੈ। ਪੈਸੇ ਫਿਰ ਆੜੀ ਵੱਢ ਕੇ ਪਹਿਲਾਂ ਉਦਣ ਵੀ ਕਿਹਾ ਸੀਗਾ, ਠੀਕ ਹੈ, ਓਕੇ, ਜਾਂ ਟੂਰ ਲਾ ਕੇ ਦੇਵਾਂਗੇ, ਮੋਟਰਸਾਈਕਲ ਆਪਣਾ ਉੱਨੀ ਹਜ਼ਾਰ ਕਿਲੋਮੀਟਰ ਚੱਲ ਚੁੱਕਿਆ ਹੈਗਾ ਤੇ ਜਦੋਂ ਘਰੋਂ ਤੁਰ ਰਹੇ ਹਾਂ ਤੇ ਪੂਰੇ ਪੰਜਾਬ ਖਤਮ ਹੋਣ ਬਾਅਦ ਦੁਬਾਰੇ ਰੀਡਿੰਗ ਲਵਾਂਗੇ।
ਠੀਕ ਆ ਬਾਈ, ਕੋਈ ਗੱਲ ਨਹੀਂ।
ਹਲਕਾ ਹਲਕਾ ਨਿਕਲਣਾ ਸ਼ੁਰੂ ਹੋ ਗਿਆ ਤੇ ਪਰ ਬੱਦਲ ਹੈ ਅੱਜ, ਬੱਦਲ ਕਰਕੇ ਮੈਨੂੰ ਲੱਗਦਾ ਨਹੀਂ ਕਿ ਪੂਰੀ ਚੰਗੀ ਤਰ੍ਹਾਂ ਤਿੱਖੀ ਧੁੱਪ ਜਿਵੇਂ ਆਪਣੇ ਹੁੰਦੀ ਹੈ ਤੇ ਵੀ ਉਹ ਨਿਕਲੂਗੀ ਜਾਂ ਸੂਰਜ ਬਾਹਰ ਆਊਗਾ। ਬੱਦਲ ਕਰਕੇ ਹਵਾ ਬਹੁਤ ਪੈ ਰਹੀ ਹੈ ਤੇ ਜਿਹਦੇ ਕਾਰਨ ਮਤਲਬ ਮੋਟਰਸਾਈਕਲ 'ਤੇ ਠੰਡ ਹੈਗੀ, ਠੰਡ ਜ਼ਿਆਦਾ ਹੈਗੀ। ਤੇ ਵੈਸੇ ਤਾਂ ਨਹੀਂ, ਜਿੱਦਣ ਧੁੱਪ ਹੁੰਦੀ ਉਹਦੇ ਮੋਟਰਸਾਈਕਲ 'ਤੇ ਇੰਨੀ ਮਤਲਬ ਠੰਡ ਨਹੀਂ ਲੱਗਦੀ। ਤੇ ਇਹ ਮੇਨ ਹਾਈਵੇ ਆ ਗਿਆ ਬਠਿੰਡਾ ਚੰਡੀਗੜ੍ਹ, ਜਿਹਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ। ਤੇ ਹੁਣ ਇਹ ਬਠਿੰਡੇ ਤੱਕ ਅਸੀਂ ਇਸੇ ਰੋਡ 'ਤੇ ਜਾਵਾਂਗੇ, ਅੱਗੇ ਜਾ ਕੇ ਇਹ ਰੋਡ ਮਲੋਟ ਨੂੰ ਤੇ ਮਲੋਟ ਤੋਂ ਗਿੱਦੜਬਾਹਾ ਹੋ ਕੇ ਅਬੋਹਰ ਨੂੰ ਇਹ ਰੋਡ ਚੱਲਿਆ ਜਾਂਦਾ। ਤੇ ਵੈਸੇ ਅਸੀਂ ਆਪਣਾ ਸਫ਼ਰ ਫਾਜ਼ਿਲਕਾ ਤੋਂ ਵੀ ਸ਼ੁਰੂ ਕਰ ਸਕਦੇ ਸੀਗੇ। ਫਾਜ਼ਿਲਕਾ ਰਹਿ ਗਿਆ ਜੀ ਦੋ ਸੌ ਤੇਰਾਂ, ਦੋ ਸੌ ਤੇਰਾਂ ਕਿਲੋਮੀਟਰ ਹੈ। ਤੇ ਪਰ ਅਸੀਂ ਗੰਗਾ ਨਗਰ ਤੋਂ ਕਰਨਾ, ਕਿਉਂਕਿ ਗੰਗਾ ਨਗਰ ਤੋਂ ਗੁਰਦਾਸਪੁਰ ਪੂਰਾ ਇੱਕ ਕੋਨੇ ਤੋਂ ਦੂਜਾ ਕੋਨਾ ਪੰਜਾਬ ਦਾ ਜਿਹੜਾ ਬਾਰਡਰ ਬਾਰਡਰ ਏਰੀਆ ਹੈ, ਉਹ ਸਾਰਾ ਪੰਜਾਬ ਤੁਹਾਨੂੰ ਦਿਖਾਉਣਾ ਹੈ। ਤੇ ਇਸ ਕਰਕੇ ਅਸੀਂ ਗੰਗਾ ਨਗਰ ਨੂੰ ਸਿੱਧਾ ਜਾ ਰਹੇ ਹਾਂ, ਕੱਲ੍ਹ ਬਾਰਡਰ ਤੇ ਪਹੁੰਚ ਜਾਂਗੇ। ਪੰਜਾਹ ਕਿਲੋਮੀਟਰ ਦਾ ਸਫ਼ਰ ਆਲਮੋਸਟ ਤੈਅ ਹੋ ਗਿਆ ਸਾਡਾ ਤੇ ਇੱਥੇ ਇੱਕ ਹਲਕੀ ਜਿਹੀ ਬ੍ਰੇਕ ਲਈ ਹੈ। ਖੁਸ਼ੀ ਕੱਪੜੇ ਕੱਢ ਰਹੀ ਹੈ ਕਿਉਂਕਿ ਠੰਡ ਲੱਗ ਰਹੀ ਹੈ।
ਇਹ ਫੈਸ਼ਨ ਹੀ ਹੈ ਸਿਰਫ।
ਅੱਜ ਯਾਰ ਸੂਰਜ ਨਿਕਲ ਨਹੀਂ ਰਿਹਾ, ਤਾਂ ਕਰਕੇ ਤੁਹਾਨੂੰ ਕਿਹਾ ਠੰਡ ਬਹੁਤ ਲੱਗੂਗੀ। ਤੇ ਉਦੋਂ ਬਾਅਦ ਤਾਂ ਅਸੀਂ ਪਿੰਡਾਂ 'ਚ ਰਹਿ ਜਾਣਾ ਗਾ, ਪਿੰਡਾਂ 'ਚ ਨਹੀਂ ਮਤਲਬ ਅੱਗੇ ਠੰਡ ਨਹੀਂ ਲੱਗਦੀ। ਤੇ ਬਾਕੀ ਸਾਡੇ ਸਮਾਨ ਦੀ ਚੈੱਕਅਪ ਹੋ ਰਿਹਾ। ਇਹ ਅਸੀਂ ਮਤਲਬ ਡਿਸਾਈਡ ਕੀਤਾ ਥੋੜ੍ਹਾ ਥੋੜ੍ਹਾ ਖੜ ਕੇ ਸਮਾਨ ਚੈੱਕ ਕਰਿਆ ਕਰਾਂਗੇ, ਕਿਤੇ ਕੋਈ ਸਮਾਨ ਡਿੱਗਦਾ ਹੀ ਰਿਹਾ। ਤੇ ਬਾਕੀ ਪਿੰਡਾਂ 'ਚ ਤਾਂ ਡਿੱਗਣਾ ਹੀ ਕੀ ਹੈ, ਹਾਈਵੇ ਤੇ ਮੇਨ ਡਰ ਹੁੰਦਾ।
ਇਹ ਲੰਘ ਰਹੇ ਹਾਂ ਅਸੀਂ ਹੁਣ ਭੁੱਚੋ ਤੇ ਬਠਿੰਡਾ ਇੱਥੋਂ ਤਕਰੀਬਨ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਹੀ ਹੈ ਤੇ ਇੱਥੋਂ ਦਾ ਮਾਰਬਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਆਲੇ ਦੁਆਲੇ ਆ ਮਾਰਬਲ ਦੀਆਂ ਦੁਕਾਨਾਂ ਹੀ ਦੁਕਾਨਾਂ ਤੇ ਲੋਕ ਮਤਲਬ ਕੋਠੀਆਂ ਤੇ ਲਾਉਣ ਲਈ ਇੱਥੋਂ ਪੱਥਰ ਖਰੀਦ ਕੇ ਲੈ ਕੇ ਜਾਂਦੇ ਆ। ਤੇ ਵੈਸੇ ਹੁਣ ਤਾਂ ਇਹਨਾਂ ਦਿਨਾਂ 'ਚ ਤਾਂ ਬਹੁਤ ਪਾਪੂਲਰ ਹੋਇਆ ਤੇ ਸਾਡਾ ਤਾਂ ਮਤਲਬ ਏਰੀਆ ਰਿਹਾ ਤੇ ਸਾਨੂੰ ਤਾਂ ਪਿਛਲੇ ਅੱਠ ਦਸ ਸਾਲ ਦਾ ਪਤਾ ਹੈ। ਮਾਲਵੇ ਦੇ ਪ੍ਰਸਿੱਧ ਸ਼ਹਿਰ ਬਠਿੰਡੇ ਪਹੁੰਚਣ ਵਾਲੇ ਆ ਤੇ ਮਤਲਬ ਲਾਸਟ ਪੁਲ ਸੀਗਾ ਜਿਹੜਾ ਹਾਈਵੇ ਦਾ, ਜਿੱਥੋਂ ਇਹ ਬਠਿੰਡਾ ਸਟਾਰਟ ਹੋ ਗਿਆ ਹੁਣ ਤੇ ਛਾਉਣੀ ਸਟਾਰਟ ਹੋ ਗਈ ਆਲੇ ਦੁਆਲੇ ਤੇ ਇਹ ਤੋਂ ਬਾਅਦ ਚ ਬਠਿੰਡਾ ਸ਼ਹਿਰ ਆ ਜਾਣਾ। ਇਹ ਹੈਗਾ ਬਈ ਸ਼ਹਿਰ ਬਠਿੰਡਾ ਤੇ ਮਾਲਵੇ ਦਾ ਪ੍ਰਸਿੱਧ ਸ਼ਹਿਰ ਹੈ ਤੇ ਧੁੱਪ ਵੀ ਕੱਢਤੀ ਬਠਿੰਡੇ ਵਾਲਿਆਂ ਨੇ ਇੱਥੇ ਆ ਕੇ ਤਾਂ। ਹੁਣ ਕੁਛ ਥੋੜਾ ਜਿਹਾ ਸਕੂਨ ਜਿਹਾ ਮਿਲਣ ਲੱਗਾ, ਉਹ ਉਹ ਮਾਮੇ ਖੜੇ ਆ ਕਿਤੇ ਕੰਮ ਨਾ ਹੋ ਜੇ।
ਫਿਰ ਕੱਟਣ ਤੇ ਵੀ ਟਾਈਮ ਲਾ ਦੇਣਾ
ਲਾ ਦਿੰਨੇ।
ਇਹ ਬਠਿੰਡੇ ਦੇ ਥਰਮਲ ਹੈ ਜਿਹੜੇ ਸਾਹਮਣੇ ਦੇਖੇ, ਕਿਉਂਕਿ ਬਠਿੰਡੇ ਦੀ ਸ਼ਾਨ ਹੈ ਅਸਲ 'ਚ ਬਠਿੰਡੇ ਨਹੀਂ ਪੂਰੇ ਮਾਲਵੇ ਦੀ ਸ਼ਾਨ ਨੇ ਇਹ। ਤੇ ਬਾਰ-ਬਾਰ ਦੀ ਹੁਣ ਬਾਈਪਾਸ ਬਣ ਗਿਆ, ਪਹਿਲਾਂ ਤਾਂ ਸ਼ਹਿਰ 'ਚ ਖੱਜਲ ਖੁਆਰੀਆਂ ਬਹੁਤ ਹੁੰਦੀਆਂ ਸੀਗੀਆਂ। ਤੇ ਇੱਥੋਂ ਅੱਗੇ ਅੱਗੇ ਦੋ ਰੋਡ ਹੋ ਜਾਂਦੇ ਆ, ਇੱਕ ਤਾਂ ਜਾਂਦਾ ਸਿੱਧਾ ਮਲੋਟ ਨੂੰ ਤੇ ਅਬੋਹਰ ਨੂੰ, ਦੂਸਰਾ ਰੂਟ ਹੈ ਜਿਹੜਾ ਇੱਥੋਂ ਇੱਕ ਸਿੱਧਾ ਅੰਮ੍ਰਿਤਸਰ ਨੂੰ ਚਲਿਆ ਜਾਂਦਾ ਗਾ। ਤੇ ਆਪਾਂ ਹੁਣ ਇਹ ਮਲੋਟ ਰੋਡ ਤੇ ਆ, ਬਠਿੰਡੇ ਦੇ ਨਾਲ ਨਾਲ ਲੰਘ ਰਹੇ ਆ। ਤੇ ਹੁਣ ਤਾਂ ਇਹਨਾਂ ਨੂੰ ਢਾਉਣ ਦੀ ਵੀ ਤਿਆਰੀ ਚੱਲ ਰਹੀ ਹੈ ਮੈਨੂੰ ਲੱਗਦਾ।
ਉਹ ਮੈਂ ਤਾਂ ਡਰ ਗਈ, ਇਹ ਤਾਂ ਕਿੰਨਾ ਵੱਡਾ ਹੈ। ਇਹ ਰਿਪਨ ਤੂੜੀ ਦਾ ਕੁੱਪ ਹੈ।
ਖੁਸ਼ੀ ਪਾਗਲ ਹੈ ਤੂੰ, ਤੂੜੀ ਦਾ ਕੁੱਪਾ ਦੱਸ।
ਵਾਹਿਗੁਰੂ ਵਾਹਿਗੁਰੂ, ਤਾਰਾਂ ਹੀ ਤਾਰਾਂ, ਪਤਾ ਨਹੀਂ ਕੀ ਕੁਛ ਲਾ ਰੱਖਿਆ।
ਬਠਿੰਡੇ ਵਾਲਾ ਥਰਮਲ, ਇੱਥੋਂ ਬਿਜਲੀ ਬਣਦੀ ਹੈ ਕਹਿੰਦੇ।
ਹਾਂ, ਵੱਡੇ ਬਿਜਲੀ ਵਾਲੇ ਐ ਲੱਗ ਰਿਹਾ ਜਿਵੇਂ ਗੁੱਤਾਂ ਗੁੰਦੀਆਂ ਹੁੰਦੀਆਂ ਨੇ ਤਾਰਾਂ ਦੀਆਂ।
ਜੀ ਆਪਣਾ ਰੂਟ ਥੋੜਾ ਚੇਂਜ ਹੋ ਗਿਆ, ਇਹ ਰੋਡ ਸਿੱਧਾ ਚਲਿਆ ਗਿਆ ਗਿੱਦੜਬਾਹਾ, ਮਲੋਟ, ਅਬੋਹਰ ਤੇ ਆਪਾਂ ਇੱਧਰ ਨੂੰ ਟਰਨ ਲੈ ਲਿਆ। ਟਰਨ ਲੈਣ ਪਿੱਛੇ ਕਾਰਨ ਹੈ ਵੀ ਕਿਉਂ ਟਰਨ ਲਈ ਆ, ਉਹ ਗਾਂਹ ਜਾ ਕੇ ਆਪਾਂ ਗੱਲਬਾਤ ਕਰਾਂਗੇ ਨਾਲ ਨਾਲ। ਉਹ ਸੜਕ ਬਣ ਰਹੀ ਹੈ ਯਾਰ, ਵਿਕਾਸ ਦੀ ਹਨੇਰੀ ਆਈ ਹੋਈ ਹੈ ਵੋਟਾਂ ਕਰਕੇ ਆਪਣੇ ਵੀ, ਹਨਾ। ਤੇ ਹੁਣ ਆਪਾਂ ਹੋ ਗਏ ਜੀ ਸ਼ਿਮਲਾ, ਚੰਡੀਗੜ੍ਹ, ਭਵਾਨੀਗੜ੍ਹ, ਮਾਨਸਾ। ਮਾਨਸਾ ਨੂੰ ਦੁਬਾਰੇ ਵਾਪਸ ਤਾਂ ਨਹੀਂ ਆਣਾ। ਅਸਲ 'ਚ ਅਸੀਂ ਚੱਲੇ ਹਾਂ ਬਾਦਲ ਨੂੰ ਹੁਣ, ਬਾਦਲ ਪਿੰਡ ਨੂੰ, ਮਤਲਬ ਬਾਦਲ ਲੰਬੀ ਵੱਲ। ਤੇ ਰੋਡ ਰੂਟ ਆਪਣਾ ਡਿਵਰਟ ਕਿਉਂ ਹੋਇਆ, ਅਗਾਂਹ ਜਾ ਕੇ ਖੜਦੇ ਆ, ਖੜ ਕੇ ਨਾਲੇ ਤਾਂ ਢਾਬੇ ਤੇ ਯਾਰ ਕਿਸੇ ਤੇ ਚਾਹ ਪੀਵਾਂਗੇ ਕਿਉਂਕਿ ਠੰਡ ਬਹੁਤ ਲੱਗੀ ਆ ਤੇ ਬਾਕੀ ਟਾਈਮ ਵੀ ਬਹੁਤ ਹੋ ਗਿਆ ਤੁਰਿਆ ਨੂੰ ਤੇ ਭੁੱਖ ਲੱਗੀ ਤੇ ਨਾਲੇ ਗੱਲਾਂ ਬਾਤਾਂ ਕਰਦੇ ਆ।
ਬਾਦਲ ਦੇ ਪਿੰਡਾਂ ਕਨੀ ਸਾਡਾ welcome ਕਰਨ ਆਈਆਂ ਨੇ ਗਾਈਆਂ ਹੀ ਗਾਈਆਂ, ਰੂੜੀਆਂ ਹੀ ਰੂੜੀਆਂ। ਡਿਵੈਲਪਮੈਂਟ ਦੇ ਲਓ ਨਜ਼ਾਰੇ ਬਾਦਲ ਸਰਕਾਰ, ਹਾਏ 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 ਹਾਏ।
ਰੂਟ ਚੇਂਜ ਕਰਨ ਦੀ ਅਸਲ 'ਚ ਵਜ੍ਹਾ ਇਹ ਬਣ ਗਈ ਕਿਉਂਕਿ ਸਾਨੂੰ ਬਠਿੰਡੇ ਪੁਲਿਸ ਨੇ ਘੇਰ ਲਿਆ ਸੀਗਾ।
ਪੁਲਿਸ ਵਾਲੇ ਰਿਪਨ ਨੂੰ ਕਹਿੰਦੇ, ਓਏ ਛੋਟੂ ਕਿੱਧਰ ਮੂੰਹ ਚੁੱਕਿਆ, ਕਿਉਂ ਕੁੜੀ ਨੂੰ ਠੰਡ 'ਚ ਮਾਰਿਆ?
ਕਹਿੰਦੇ
ਮੈਂ ਕਿਹਾ thank you, ਤੁਹਾਨੂੰ ਤਾਂ ਮੇਰੇ ਤੇ ਤਰਸ ਆਇਆ।
ਸੱਚੀ ਇਹ ਗੱਲ ਉਹਨਾਂ ਨੇ ਕਹੀ ਸੀ, ਕਹਿੰਦੇ ਕਿਉਂ ਕੁੜੀ ਨੂੰ ਠੰਡ 'ਚ ਮਾਰਿਆ। ਅਸਲ
ਪਰ ਉਹ ਅਸੀਂ ਸ਼ੂਟ ਨਹੀਂ ਕਰ ਸਕੇ ਕਿਉਂਕਿ ਹੱਥ ਬਹੁਤ ਜ਼ਿਆਦਾ ਜਵਾਬ ਦੇ ਚੁੱਕੇ ਸੀ।
ਇੱਕ ਬਾਕੀ ਐ ਹੁੰਦਾ ਨਾ ਬੰਦਾ ਹੱਫਲ ਜਾਂਦਾ ਵੀ ਪੁਲਿਸ ਨੇ ਕਰਨਾ। ਅਸਲ 'ਚ ਗੱਲ ਇਹ ਹੋ ਗਈ ਸੀ, ਅਸੀਂ ਨਾ ਇੱਕ ਲਾਈਟ ਹਾਂ, ਲਾਈਟ ਜੰਪ ਕਰ ਲਈ, ਮਤਲਬ ਰੈੱਡ ਲਾਈਟ, ਤੇ ਤਾਂ ਕਰਕੇ ਉਹਨਾਂ ਨੇ ਰੋਕ ਲਿਆ।
ਉਹਨਾਂ ਨੇ ਫਨ
ਹਾਲਾਂਕਿ ਮੇਰੇ ਬਹੁਤ ਸਾਰੇ ਮਿੱਤਰ ਵੀ ਨੇ ਪੁਲਿਸ ਡਿਪਾਰਟਮੈਂਟ 'ਚ, ਅੱਛੇ ਅੱਛੇ ਰੈਂਕਸ ਤੇ ਨੇ, ਤੇ ਮੈਂ ਉਹਨਾਂ ਨਾਲ ਵੀ ਗੱਲ ਕਰਵਾ ਸਕਦਾ ਸੀਗਾ, ਬਟ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਵਾਈ, ਕਿਉਂਕਿ ਯਾਰ ਨੈਤਿਕ ਤੌਰ ਤੇ ਸਹੀ ਲੱਗਦਾ। ਇੱਕ ਤਾਂ ਤੁਸੀਂ ਗਲਤੀ ਕਰੋ ਤੇ ਉੱਪਰੋਂ ਕਿਸੇ ਨਾਲ ਰੋਅਬ ਮਾਰੋ ਵੀ ਮੇਰੇ ਆ ਇਹਨਾਂ ਨਾਲ ਗੱਲ ਕਰ ਲਓ, ਹਨਾ। ਫਿਰ ਆਪ ਹੀ ਅਸੀਂ ਉਹਨਾਂ ਨੂੰ ਰਿਸਪੈਕਟਫੁਲੀ ਕਿਹਾ ਕਿ ਅਸੀਂ ਤਾਂ ਟਰੈਵਲ ਕਰਨ ਚੱਲੇ ਹਾਂ। ਫਿਰ ਉਹਨਾਂ ਨੇ ਸਾਡਾ YouTube channel ਵੀ ਦੇਖਿਆ ਬਕਾਇਦਾ, ਇਹਨੂੰ ਦੇਖਿਆ, ਕਹਿੰਦੇ ਕਿੱਧਰ ਲੋਡ ਕੀਤਾ, ਕਿਉਂ ਕੁੜੀ ਨੂੰ ਕਹਿੰਦੇ ਠੰਡ 'ਚ ਮਾਰੀ ਜਾਂਦੇ। ਤੇ ਮੈਂ ਕਿਹਾ ਕੁੜੀ ਆਪ ਨਾਲ ਭੱਜਦੀ ਹੈ ਜੀ, ਮੈਂ ਤਾਂ ਬਥੇਰਾ ਕਿਹਾ ਸੀ ਘਰੇ ਰਹਿ ਜਾ, ਇਹ ਇਹ ਕਾਹਨੂੰ ਹਟਦੀ ਹੈ? ਕਹਿੰਦੀ ਮੈਂ ਤਾਂ ਆਪ ਬਾਰਡਰ ਦੇਖਣ। ਤੇ ਚੈਨਲ ਵੀ ਸਬਸਕ੍ਰਾਈਬ ਕੀਤਾ ਤੇ ਸ਼ਾਇਦ ਇਹ ਵੀਡੀਓ ਵੀ ਦੇਖਦੇ ਹੋਣਗੇ।
ਪੰਗੇ ਪੰਗੇ ਚ ਤਿੰਨ ਸਬਸਕ੍ਰਾਈਬਰ ਲੈ ਆਉਨੇ ਆ।
ਤੇ
ਅਸਲ ਚ ਮੁਸੀਬਤ ਚ ਅਸੀਂ ਜਾਣ ਕੀ ਮਾਰਦੇ ਆ,
ਨਾਮ ਨਾਮ ਅਸੀਂ ਉਹਨਾਂ ਦਾ ਲੈ ਨਹੀਂ ਸਕਦੇ ਕਿਉਂਕਿ ਪ੍ਰਾਈਵੇਸੀ ਹੈ। Thank ਯੂ, ਹਾਂ, thank you, thank you.
ਤਾਂ ਹੀ ਸ਼ੂਟ ਨਹੀਂ ਕੀਤਾ ਨਾ।
ਤੁਸੀਂ ਦੇਖ ਰਹੇ ਹੋਵੋਗੇ, ਅਸੀਂ ਤਾਂਹੀਓ ਉੱਥੇ ਸ਼ਾਰਟ ਤੁਹਾਡਾ ਨਹੀਂ ਲਿਆ ਸੀਗਾ, ਤੇ ਰੀਅਲੀ ਬਹੁਤ ਚੰਗਾ ਲੱਗਿਆ। ਤੇ ਬਾਕੀ ਸਫ਼ਰ ਤੇ ਮੈਨੂੰ ਲੱਗਦਾ ਚੰਗੇ ਚੰਗੇ ਐਕਸਪੀਰੀਅੰਸ ਹੋਣ, ਚੰਗੇ ਚੰਗੇ ਲੋਕ ਮਿਲਦੇ ਰਹਿਣ। ਤੇ ਹੁਣ ਅਸੀਂ ਚੱਲੇ ਹਾਂ ਬਾਦਲ ਨੂੰ।
ਰਿਪਨ ਦਾ ਇੱਕ ਵਾਰੀ ਡਰ ਗਏ ਸੀ, ਹਾਏ ਹੁਣ ਲੱਗੂਗਾ ਹਜ਼ਾਰ ਰੁਪਿਆ।
ਤੇ ਹੁਣ ਅਸੀਂ ਚੱਲੇ ਹਾਂ ਮਤਲਬ ਅਬੋਹਰ। ਹੁਣ ਅਸੀਂ ਮੇਨ ਰੋਡ ਤੋਂ ਨਹੀਂ ਜਾਵਾਂਗੇ ਕਿਉਂਕਿ ਯਾਰ ਇੱਕ ਤਾਂ ਮਤਲਬ ਸਾਡਾ ਉੱਥੇ ਇੱਕ ਘੰਟਾ ਆਲਮੋਸਟ ਖਰਾਬ ਹੋ ਗਿਆ, ਤੇ ਖਰਾਬ ਨਹੀਂ ਮੈਂ ਕਹੂੰਗਾ, ਤੁਸੀਂ ਮਤਲਬ ਆਪਾਂ ਗੱਲਾਂ ਬਾਤਾਂ ਕੀਤੀਆਂ, ਤੁਸੀਂ ਦੇਖ ਰਹੇ ਹੋਵੋਗੇ ਬੈਠ ਕੇ ਨਾ। ਤੇ ਗੱਲ ਇਹ ਹੈ ਹੁਣ ਵੀ ਸਾਡਾ ਪੰਜ ਵਜੇ ਰੁਕਣ ਦਾ ਪਲਾਨ ਹੈ, ਮਤਲਬ ਵੀ ਪੰਜ ਵਜੇ ਅਸੀਂ ਰੁਕਾਂਗੇ, ਤਾਂ ਕਰਕੇ ਹਰ ਰੋਜ਼ ਦਾ ਸਾਡਾ ਪਲਾਨ ਹੋਇਆ ਕਰੂ ਪੰਜ ਵਜੇ ਰੈਸਟ ਕਰਿਆ ਕਰਾਂਗੇ। ਅਸੀਂ ਰੂਟ ਡਿਵਾਈਡ ਕਰਕੇ ਬਾਦਲ ਲੰਬੀ, ਤੇ ਬਾਦਲ ਲੰਬੀ ਦੇ ਕੋਲ ਪਿੰਡ ਹੈ ਮੇਰੇ ਮਿੱਤਰ ਦਾ ਇੱਕ, ਉੱਥੇ ਜਾ ਰਹੇ ਹਾਂ। ਅਬੋਹਰ ਅਸੀਂ ਕੱਲ੍ਹ ਨੂੰ ਆਵਾਂਗੇ, ਬਾਕੀ ਗੱਲਾਂ ਬਾਤਾਂ ਬਾਈ ਦੇ ਘਰੇ ਜਾ ਕੇ ਕਰਾਂਗੇ। ਹੁਣ ਚੱਲਦੇ ਆਪਾਂ ਬਾਦਲ। ਇਹ ਬਾਦਲ ਦੇ ਪਿੰਡ ਵਾਲੀ ਸੜਕ ਹੈ ਤੇ ਸੜਕਾਂ ਵੀ ਮਲਾਈ ਵਰਗੀਆਂ ਜਾਂਦੀਆਂ, ਦੇਖ ਲੈ ਯਾਰ, ਵਨ ਵੇ ਰਸਤਾ ਦੋਨੇ ਪਾਸੇ, ਉਧਰ ਵੀ ਸੜਕ ਹੈ ਇੱਧਰ ਵੀ, ਪਿੰਡ ਨੂੰ ਇੱਕ ਨੂੰ ਸੜਕ ਵਨ ਵੇ ਲਾਈ ਹੋਈ ਹੈ, ਇਹ ਨਹੀਂ ਆਪਣੇ ਆਮ ਪਿੰਡਾਂ ਨੂੰ ਨਹੀਂ ਮਿਲਦੀ। ਤੇ ਬਾਦਲ ਇੱਥੋਂ ਲਗਭਗ ਵੀਹ ਕਿਲੋਮੀਟਰ ਹੈ, ਤੇ ਬਾਦਲ ਦੇ ਆਪਾਂ ਘਰ ਮੂਹਰ ਦੀ ਲੰਘਾਂਗੇ। ਪਹਿਲਾਂ ਬਾਦਲ ਆਊਗਾ, ਫਿਰ ਲੰਬੀ ਆਊਗਾ, ਲੰਬੀ ਤੋਂ ਬਾਅਦ ਫਿਰ ਬਣ ਵਾਲਾ, ਜਿੱਥੇ ਆਪਾਂ ਅੱਜ ਸਟੇ ਕਰਨਾ। ਤੇ ਬਹੁਤ ਸਾਰੇ ਮਿੱਤਰਾਂ ਦੇ ਮੈਸੇਜ ਵੀ ਆ ਰਹੇ ਸੀਗੇ ਕਿ ਸਾਡੇ ਕੋਲੇ ਆਓ, ਸਾਡੇ ਕੋਲੇ ਆਓ। ਸਾਡੀ ਮਜਬੂਰੀ ਹੈ ਯਾਰ, ਕਿਉਂਕਿ ਚਾਰ ਪੰਜ ਸੌ ਮੈਸੇਜ ਆ ਗਿਆ ਮਤਲਬ WhatsApp ਤੇ, ਤੇ ਤੁਹਾਡਾ ਪਿਆਰ ਹੀ ਇੰਨਾ ਹੈ ਨਾ, ਤੇ ਰਿਪਲਾਈ ਕਰਨਾ ਮੁਸ਼ਕਲ ਹੋ ਜਾਂਦਾ ਕਈ ਵਾਰੀ। ਤੇ ਬਾਕੀ ਜ਼ਿਆਦਾ ਗੱਲਾਂ ਬਾਤਾਂ ਆਪਾਂ ਘਰੇ ਜਾ ਕੇ ਕਰਾਂਗੇ, ਇਸ ਮਸਲੇ ਤੇ ਵੀ ਗੱਲਬਾਤ ਕਰਾਂਗੇ ਅੱਜ ਕਿ ਜਿਹੜੇ ਮਤਲਬ WhatsApp ਤੇ ਜਿੰਨੇ ਮੈਸੇਜ ਆ ਰਹੇ ਆਪਾਂ ਨੂੰ। ਲਓ ਜੀ, ਇਸ ਟਾਈਮ ਅਸੀਂ ਲੰਘ ਰਹੇ ਹਾਂ ਬਾਦਲ ਦਾ ਪਿੰਡ। ਇਹ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਹੈਗਾ, ਤੇ ਵਿਕਾਸ ਦੀਆਂ ਨੇਰੀਆਂ ਇੱਥੇ ਵਿਚਾਰਿਆਂ ਦੀ ਸਰਕਾਰ ਨਹੀਂ ਹੈਗੀ। ਦੇਖੋ ਪਾਣੀ ਪੂਣੀ ਖੜਾ ਯਾਰ ਕਿਵੇਂ, ਵੈਸੇ ਖਜੂਰਾਂ ਖਜ਼ਾਰਾਂ ਬਹੁਤ ਲਾ ਰੱਖੀਆਂ ਪਿੰਡ 'ਚ, ਤੇ ਪਰ ਵੱਸ ਨਹੀਂ ਚੱਲਦਾ ਹੁਣ ਕੋਈ। ਪਹੁੰਚਣ ਵਾਲੇ ਅਸੀਂ ਲੰਬੀ, ਤੇ ਲੰਬੀ ਤੋਂ ਬਾਅਦ ਫਿਰ ਆਪਾਂ ਰੁਕਣਾ ਹੈਗਾ ਬਣ ਵਾਲੇ। ਅੱਜ ਦੀ ਰਾਤ ਦੀ ਸਟੇ ਹੋਊ ਬਣ ਵਾਲੇ ਪਿੰਡ।
ਸਾਹਮਣੇ ਦੇਖੋ ਲਾਈਟ ਪੈ ਰਹੀ ਹੈ ਤੇ ਲੰਬੀ ਲੰਬੀ ਹੈਗਾ ਇੱਧਰ ਨੂੰ, ਤੇ ਆਪਾਂ ਜਾਣਾ ਬਣ ਵਾਲੇ, ਬਣ ਵਾਲਾ ਇੱਧਰ ਨੂੰ ਸਿੱਧਾ ਜਾਂਦਾ ਪੰਜਾਬ ਇਹ। ਤੇ ਆਪਾਂ ਹੁਣ ਬਣ ਵਾਲੇ ਪਹੁੰਚਾਂਗੇ, ਇੱਧਰ ਨੂੰ ਬਣ ਵਾਲਾ। ਤੇ ਰਾਹ ਦਾ ਕਿੱਥੇ ਜੇ ਫਿਰਦੇ ਆ, ਇਹ ਕਿਹੜਾ ਏਰੀਆ, ਉਹ ਘਰੇ ਜਾ ਕੇ ਤੁਹਾਨੂੰ ਦਿਖਾਉਣਾ, ਕਰਦੇ ਆ ਗੱਲਬਾਤ, ਨਾਲੇ ਮੁੰਡੇ ਦੀ ਫੈਮਿਲੀ ਨਾਲ ਮਿਲਾਉਂਦੇ ਆ ਤੁਹਾਨੂੰ ਸਾਰੀ ਨਾਲ।
ਭੌਂਕਣ ਲੱਗ ਗਏ। ਮੈਂ ਕੁੱਤਿਆਂ ਨੂੰ ਕਿਹਾ ਸੀ ਬਾਜੀ ਕਰਨੀ ਭਾਈ ਸਿੱਧੇ ਸਾਦੇ ਬੰਦ।
ਇਹ ਗੱਲ ਹੈ। ਲਓ ਜੀ, ਆਪਾਂ ਆਹ ਘਰ 'ਚ ਪਹੁੰਚ ਗਏ ਹੁਣ, ਤੇ ਇਹ ਗੱਡੀ ਆਪਣੇ ਪਹਿਲਾਂ ਹੀ ਵਲੌਗ 'ਚ ਆਈ ਸੀ, ਤੇ ਜਿਨ੍ਹਾਂ ਨੂੰ ਪਤਾ ਕਮੈਂਟ ਕਰਿਓ।
ਇਹ ਮਰਸੀਡੀਜ਼ ਆ, ਗੱਡੀ ਨਹੀਂ ਹੈਗੀ।
ਹੈ ਮਰਸੀਡੀਜ਼, ਇਹ ਮਰਸੀਡੀਜ਼ ਹੈ ਗੱਡੀ।
ਇਹ ਮਰਸੀਡੀਜ਼ ਆ, ਗੱਡੀ ਨਹੀਂ।
ਤੇ ਆਹ ਬੰਦਾ ਹੈ ਹੁਣ ਜਿਹਦੇ ਘਰੇ ਆਏ ਹੁਣ।
Welcome to Banala.
Welcome to ਆ ਮੂੰਹ ਤੇ ਭਾਫਾਂ ਕੇ ਮਰੀ ਜਾਂਦਾ ਸਾਡੇ ਸਬਸਕ੍ਰਾਈਬਰਾਂ ਦੇ ਮੂੰਹ ਤੇ ਯਾਰ।
Banala. ਓਏ ਥੋੜਾ ਜਿਹਾ ਹੋਰ ਵੀ ਲੱਗਦਾ।
ਇਹ ਸਾਇ ਦਾ ਥੋੜਾ ਜਿਹਾ।
ਤੇ ਇੱਥੇ ਪਹੁੰਚ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲਓ ਜੀ, ਹੁਣ ਪਰਿਵਾਰ ਨੂੰ ਮਿਲ ਲਈਏ।
ਜੇ ਆ ਮੈਂ ਬਲੌਗ 'ਚ ਵੇਖੇ ਆ।
ਸਾਡੇ ਸਾਡੇ ਹਾਂਜੀ, ਸਾਡੇ ਇੱਕ ਪੱਗ ਹੈ ਜੀ, ਇੱਕ ਇਹਦੇ ਨਾਲ।
ਤੁਸੀਂ ਦੇਖੇ ਵਲੌਗ 'ਚ?
ਮੈਂ ਬਲੌਗ ਰੋਜ਼ ਵੇਖਦਾ ਤੁਹਾਡਾ।
ਅੱਛਾ
ਮੈਂ ਤੁਹਾਡੇ ਟੈਂਕ ਟੂਕ ਸਾਰਾ ਰਾਸ਼ਨ ਸਾਰਾ ਵੇਖਦਾ।
ਠੀਕ ਹੈ ਜੀ। ਇਹਦਾ ਨਾਮ ਹੈ ਬਈ ਲਾਡੀ।
ਵੇ ਲਾਡੀ, ਵੇ ਲਾਡੀ, ਤੂੰ ਲਾਡੀਆਂ ਜਾ ਰਿਪਨ, ਵੇ ਲਾਡੀ, ਤੂੰ ਲਾਡੀਆਂ ਜੀ ਨਾ ਕਰ।
ਲਾਡੀ ਗੁਰਜਾਬ ਕਹਿ ਜਾਂ ਨਾਂ ਰੱਖਿਆ ਹੋਇਆ ਲਾਡੀ ਹੈ ਬਈ। ਸਹੀ ਗੱਲ ਹੈ।
ਜਾ ਲਾਡੀ। ਊ ਹਵਾ ਮਾਰ।
ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਕਰਕੇ ਅਸੀਂ ਅੱਜ ਪਹੁੰਚ ਗਏ ਪਿੰਡ ਬਣ ਵਾਲੇ, ਤੇ ਠੰਡ ਬਹੁਤ ਸੀ ਇਹ ਰਸਤੇ 'ਚ, ਰਜਾਈਆਂ ਦੱਬ ਲੀਆਂ, ਹੁਣ ਰਜਾਈ 'ਚੋਂ ਬਾਹਰ ਨਹੀਂ ਜਾਣਾ। ਤੇ ਜਿਹੜਾ ਸਾਡਾ ਕੱਲ ਦਾ ਸਫ਼ਰ ਹੋਊਗਾ ਉਹ ਪੰਜਾਵਾ, ਸਿੱਖ ਵਾਲਾ ਤੇ ਕੁੱਤਿਆਂ ਵਾਲੀ ਤੇ ਸੀਤੋ ਬੰਨੋਂ ਹੋ ਕੇ ਅਬੋਹਰ, ਅਬੋਹਰ ਤੋਂ ਬਾਅਦ ਖੁਸ਼ੀ ਪਿੰਡਾਂ ਦਾ ਨਾਂ ਸੁਣ ਕੇ ਹੱਸੀ ਜਾਂਦੀ ਹੈ, ਤੇ ਅਬੋਹਰ ਅਬੋਹਰ ਤੋਂ ਬਾਅਦ ਅਸੀਂ ਜਾਵਾਂਗੇ ਮਤਲਬ ਗੰਗਾ ਨਗਰ ਨੂੰ। ਕੱਲ ਗੰਗਾ ਨਗਰ ਬਾਰਡਰ ਦੇ ਨੇੜੇ ਤੇੜੇ ਰਹਿਣ ਦੀ ਸੰਭਾਵਨਾ ਹੈ, ਉਹ ਜਿਹੜਾ ਮਤਲਬ ਪੰਜਾਬ ਤੇ ਰਾਜਸਥਾਨ ਦਾ ਬਾਰਡਰ ਹੈ, ਜਾਂ ਅਸੀਂ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ, ਹਿੰਦੂ ਮਲਕੋਟ ਪਿੰਡ ਹੈ, ਉਹਦੇ ਨੇੜੇ ਕਿਤੇ ਕੱਲ ਦੀ ਰਾਤ ਦੀ ਰਿਹਾਇਸ਼ ਕਰਾਂਗੇ। ਸੋ ਜਿਹੜਾ ਦਿਨੇ ਸਾਡਾ ਸਫ਼ਰ ਉਹ ਨੱਬੇ ਕਿਲੋਮੀਟਰ ਦਾ ਹੋਊਗਾ। ਅੱਜ ਅਸੀਂ ਬਹੁਤ ਜ਼ਿਆਦਾ ਟਰੈਵਲ ਕੀਤਾ ਹੈਗਾ, ਮਤਲਬ
ਕੱਲ ਅਸੀਂ ਕਿਤੇ ਨਹੀਂ ਰੁਕੇ ਆਏ, ਸਿੱਧੇ ਆਏ ਹਾਂ ਅੱਜ ਅਸੀਂ।
ਹਾਂ ਅੱਜ ਅਸੀਂ ਸਿੱਧਾ ਆਏ ਹਾਂ। ਤੇ ਇਸ ਤੋਂ ਬਾਅਦ ਜਿਹੜਾ ਜ਼ਿਆਦਾਤਰ ਨਾਲੇ ਸਫ਼ਰ ਹੋਊਗਾ ਉਹ ਆਪਣੇ ਪਿੰਡਾਂ ਦਾ ਰਿਹਾ ਕਰੂਗਾ। ਤੇ ਜਿਹੜਾ ਰਹਿਣ ਦਾ ਸੀਗਾ, ਬਹੁਤ ਸਾਰਿਆਂ ਦੇ ਯਾਰ ਤੁਹਾਡੇ ਮੈਸੇਜ ਆ ਰਹੇ ਆ। ਪਹਿਲਾਂ ਤਾਂ ਮਤਲਬ ਦਿਲੋਂ ਧੰਨਵਾਦ, ਤੁਸੀਂ ਮੈਸੇਜ ਕਰਦੇ ਹੋ ਨਾ, ਚਾਰ ਜਿਹੜੇ ਕਹਿੰਦੇ ਵੀ ਰਿਪਲਾਈ ਨਹੀਂ ਆ ਰਿਹਾ, ਚਾਰ ਪੰਜ ਸੌ ਸਾਨੂੰ ਮੈਸੇਜ ਆ ਗਿਆ, ਕਿਉਂਕਿ ਯਾਰ ਇੰਨੇ ਹਾਰਡ ਹੋ ਜਾਂਦਾ ਯਾਰ ਇੰਨੇ ਮੈਸੇਜ ਰੀਡ ਕਰਨੇ ਹਨਾ ਇੱਕਦਮ।
ਤੇ WhatsApp ਦੀ ਕਾਲ ਨਾਲ ਸਾਡੇ ਫੋਨ ਦੀ ਬੈਟਰੀ ਲੋ ਹੋ ਜਾਂਦੀ ਹੈ, ਕਈ ਵਾਰੀ ਬਲੌਗਿੰਗ ਹੋ ਰਹੀ ਹੁੰਦੀ ਹੈ, ਉਹ ਵਿੱਚੋਂ ਕੱਟ ਜਾਂਦਾ ਸ਼ਾਰਟ।
ਤੇ ਤੁਹਾਨੂੰ ਇੱਕ ਰਿਕੁਐਸਟ ਹੈ, ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ Punjabi travel couple. ਜਿਹਨੇ ਵੀ ਮਿਲਣਾ ਹੈਗਾ ਉਹ ਪਲੀਜ਼
ਉੱਥੇ ਮਤਲਬ ਅਸੀਂ ਜੋ ਹੋਈ ਜਾਂਦਾ ਹੁੰਦਾ ਉਹ ਅਪਡੇਟ ਕਰਦੇ ਆ।
ਉਹ ਲਾਈਵ 'ਚ ਅਪਡੇਟ, ਲਾਈਵ 'ਚ ਸਟੋਰੀਜ਼ ਆਉਣਗੀਆਂ। Punjabi travel couple ਤੇ ਸਾਨੂੰ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ, ਤੇ ਜਿੱਥੋਂ ਵੀ ਨੇੜੇ ਤੇੜੇ ਹੁੰਦੇ ਉੱਥੇ ਮਿਲਿਆ ਕਰੋ, ਕਿਉਂਕਿ ਜਿਹੜੇ ਵੀ ਅਸੀਂ ਪਿੰਡਾਂ ਵਿੱਚੋਂ ਦੀ ਜਿੱਥੋਂ ਵੀ ਲੰਘਿਆ ਕਰਾਂਗੇ ਨਾ, ਉੱਥੇ ਦੀ ਅਸੀਂ ਸਟੋਰੀ ਪਾ ਦਿਆ ਕਰਾਂਗੇ। ਤੇ ਹੁਣ ਅਸੀਂ ਬਣ ਵਾਲੇ ਪਿੰਡਾਂ ਕੱਲ ਸਵੇਰੇ ਗਿਆਰਾਂ ਵਜੇ ਤੱਕ, ਇਹ ਲੰਬੀ ਦੇ ਕੋਲ ਪੈਂਦਾ ਪਿੰਡ ਬਣ ਵਾਲਾ, ਜਿਹੜੇ ਨੇੜੇ ਤੇੜੇ ਦੇ ਕੋਈ ਇੱਥੇ ਦੇ ਮਿੱਤਰ ਨੇ ਉਹ ਸੁਣ ਰਹੇ ਹੋਣਗੇ, ਜੇ ਉਹਨਾਂ ਨੇ ਮਿਲਣਾ ਤਾਂ ਉਹ ਇੱਥੇ ਗੁਰਜਾਪ ਸਿੰਘ ਦਾ ਘਰ ਪੁੱਛ ਲੈਣ, ਪਿੰਡ ਬਣ ਵਾਲੇ ਦੇ ਵਿੱਚ ਇੱਥੇ ਮਿਲਾਂਗੇ ਆਪਾਂ।
ਉਹ ਗੁਰਜਾਪ ਸਿੰਘ ਦੇ ਘਰੇ ਆਉਣ ਦੀ ਕਿਰਪਾਲਤਾ ਕਰਨਾ,
ਤੇ
ਜਿਨ੍ਹਾਂ ਦੇ ਲਾਡੀ ਨਾਮ ਦਾ ਕੁੱਤਾ ਹੈ।
ਸੋ ਮਿਲਦੇ ਹਾਂ ਆਪਾਂ ਅਹ, ਸੋ ਮਿਲਦੇ ਆਪਾਂ ਅਗਲੇ ਵਲੌਗ 'ਚ ਅਹ, ਪਾਕਿਸਤਾਨ ਦੇ ਬਾਰਡਰ ਦੇ ਨੇੜੇ, ਕਿਉਂਕਿ ਕੱਲ ਆਪਾਂ ਬਾਰਡਰ ਤੇ ਪਹੁੰਚ ਜਾਣਾ ਬਿਲਕੁਲ। ਉੱਥੋਂ ਆਪਾਂ ਅਸਲ 'ਚ ਆਪਣਾ ਸਫ਼ਰ ਸ਼ੁਰੂ ਕਰਨਾਗਾ ਬਾਰਡਰ ਤੋਂ, ਤੇ ਗੰਗਾਨਗਰ ਤੋਂ ਗੁਰਦਾਸਪੁਰ ਆਪਣਾ ਰੂਟ ਰਹੂਗਾ। ਸੋ ਅਗਲੇ ਵਲੌਗ ਦਾ ਤੁਸੀਂ ਕਰਿਓ ਇੰਤਜ਼ਾਰ। Bye bye.
Bye.